ਸਤਨਾਮ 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 ਵਾਹਿਗੁਰੂ ਸਤਨਾਮ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੰਗ ਹੈ ਤਿੰਨ ਸੌ ਸਤਾਸੀ, ਲੜੀਵਾਰ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਅਕਥ ਕਥਾ। ਸੱਚੇ ਪਾਤਸ਼ਾਹ ਅਗਲਾ ਸ਼ਬਦ ਬਖਸ਼ਿਸ਼ ਕਰਦੇ ਨੇ। ਆਸਾ ਮਹੱਲਾ ਪੰਜਵਾਂ। ਆਪੇ ਪੇੜ ਵਿਸਥਾਰੀ ਸਾਖ, ਆਪਣੀ ਖੇਤੀ ਆਪੇ ਰਾਖ। ਜਤ ਕਤ ਪੇਖੋ ਏਕੈ ਉਹੀ, ਘਟ ਘਟ ਅੰਤਰ ਆਪੇ ਸੋਈ। ਰਹਾਉ। ਸ਼ਹੀਦਾਂ ਦੇ ਸਰਤਾਜ, ਬਾਣੀ ਦੇ ਬੋਹਿਥ, ਸ਼ਾਂਤੀ ਦੇ ਪੁੰਜ ਪੰਚਮ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਦਾ ਇਹ ਸ਼ਬਦ ਬਖਸ਼ਿਸ਼ ਕੀਤਾ ਹੈ। ਪ੍ਰਮਾਤਮਾ ਵਾਹਿਗੁਰੂ ਅਕਾਲ ਪੁਰਖ ਜੀ ਦੀ ਬੇਅੰਤਤਾ ਨੂੰ ਪ੍ਰਗਟ ਕਰਦੇ ਨੇ ਮਹਾਰਾਜ। ਆਪੇ ਪੇੜ ਆਪੇ ਵਿਸਥਾਰੀ, ਆਪਣੀ ਖੇਤੀ ਆਪੇ ਪੇੜ ਵਿਸਥਾਰੀ ਸਾਖ, ਆਪਣੀ ਖੇਤੀ ਆਪੇ ਰਾਖ। ਆਪੀ ਨੇ ਆਪ ਸਾਜਿਓ, ਆਪੀ ਨੇ ਰਚਿਓ ਨਾਉ। ਉਹ ਵਾਹਿਗੁਰੂ ਅਕਾਲ ਪੁਰਖ ਜਿਸ ਤਰ੍ਹਾਂ ਇਹ ਸੰਸਾਰ ਨੂੰ ਰਚਿਆ ਹੈ, ਮਹਾਰਾਜ ਕਹਿੰਦੇ ਇਸ ਤਰ੍ਹਾਂ ਜਿਵੇਂ ਬਹੁਤ ਵੱਡਾ ਦਰਖਤ ਹੋਵੇ, ਦਰਖਤ ਦੇ ਜੜ੍ਹਾਂ ਨੇ, ਪੇੜ ਹੈ, ਅੱਗੋਂ ਉਹਦਾ ਵਿਸਥਾਰ ਹੈ, ਅੱਗੋਂ ਦੀਆਂ ਟਾਹਣੀਆਂ ਨੇ, ਅੱਗੋਂ ਦੇ ਪੱਤੇ ਨੇ, ਇਸ ਤਰ੍ਹਾਂ ਹੀ ਇਹ ਸੰਸਾਰ ਹੈ। ਉਸ ਮਾਲਕ ਨੇ ਰਚਿਆ, ਪਰ ਉਹਦੇ ਵਿੱਚ ਆਪ ਵਸਿਆ ਹੋਇਆ ਹੈ। ਉਹ ਸ਼ਾਖ ਵੀ ਆਪ ਹੈ, ਤਣਾ ਵੀ ਆਪ ਹੈ, ਜੜ ਵੀ ਆਪ ਹੈ, ਫਲ ਵੀ ਆਪ ਹੈ, ਬੀਜ ਵੀ ਆਪ ਹੈ। ਆਪਣੀ ਇਸ ਖੇਤੀ ਦੀ ਰੱਖਿਆ ਕਰਨ ਵਾਲਾ ਵੀ ਉਹ ਆਪ ਹੈ। ਆਪੇ ਖੇਤੀ ਆਪੇ ਰਾਖ, ਜਦ ਕਤ ਪੇਖੋਂ ਏਕੈ ਉਹੀ, ਘਟ ਘਟ ਅੰਤਰ ਆਪੇ ਸੋਈ। ਮਹਾਰਾਜ ਕਹਿੰਦੇ ਮੈਂ ਜਿੱਧਰ ਵੀ ਵੇਖਦਾ ਮੈਨੂੰ ਉਹ ਹੀ ਨਜ਼ਰ ਆਉਂਦਾ ਹੈ। ਏਕ ਨੂਰ ਤੇ ਸਭ ਜਗ ਉਪਜਿਆ, ਕੌਣ ਭਲੇ ਕੋ ਮੰਦੇ।
ਉਹ ਘਟ ਘਟ ਵਿੱਚ ਸਮਾਇਆ ਹੋਇਆ ਹੈ। ਘਟ ਘਟ ਮੈਂ ਹਰਜੂ ਬਸੈ, ਸੰਤਨ ਕੇਹੋ ਉਪਕਾਰ। ਸਭੈ ਘਟ ਰਾਮ ਬੋਲੇ, ਸਭ ਮੈਂ ਜੋਤ ਜੋਤ ਹੈ ਸੋਏ, ਤਿਸ ਦਾ ਚਾਨਣ ਸਭ ਮੈਂ ਚਾਨਣ ਹੋਏ, ਗੁਰ ਸਾਖੀ ਜੋਤ ਪ੍ਰਗਟ ਹੋਏ। ਜਿਸ ਤਰ੍ਹਾਂ ਦੁੱਧ ਵਿੱਚ ਘਿਓ ਸਮਾਇਆ ਹੈ, ਲੱਕੜੀ ਵਿੱਚ ਅੱਗ ਸਮਾਈ ਹੈ, ਇਹ ਸੰਸਾਰ ਵਿੱਚ ਐ ਜੀਵ ਐ ਬੰਦਿਆ, ਤੇਰੇ ਵਿੱਚ ਉਹ ਵੀ ਸਮਾਇਆ ਹੋਇਆ ਹੈ। ਜਿੱਥੇ ਜ਼ਹਿਰ ਹੈ ਨਾ, ਉੱਥੇ ਅੰਮ੍ਰਿਤ ਵੀ ਹੈ। ਇਹ ਗੱਲ ਮਹਾਰਾਜ ਦੱਸਦੇ ਨੇ, ਸੰਸਾਰ ਦਾ ਉਸ ਮਾਲ ਮਾਲਕ ਨੇ ਜੋ ਵਿਸਥਾਰ ਕੀਤਾ ਹੈ, ਉਹ ਕਰਨ ਕਾਰਨ ਸਮਰੱਥ ਹੈ। ਉਹ ਕਰਤਾ ਵੀ ਆਪ ਹੈ, ਕਾਰਨ ਵੀ ਆਪ ਹੈ। ਰਹਾਉ ਆਪੇ ਸੂਰ ਕਿਰਨ ਵਿਸਥਾਰ, ਸੋਈ ਗੁਪਤ ਸੋਈ ਆਕਾਰ। ਕਹਿੰਦੇ ਉਹ ਸੂਰਜ ਵੀ ਆਪ ਹੈ, ਸੂਰਜ ਦੀਆਂ ਕਿਰਨਾਂ ਵੀ ਆਪ ਹੈ। ਕਿਰਨਾਂ ਸੂਰਜ ਤੋਂ ਵੱਖ ਨਹੀਂ ਹਨ। ਸੂਰਜ ਹੈ ਤੇ ਕਿਰਨਾਂ ਨੇ, ਕਿਰਨਾਂ ਤੋਂ ਬਿਨਾਂ ਸੂਰਜ ਨਹੀਂ ਹੈ, ਰੋਸ਼ਨੀ ਹੋ ਹੀ ਨਹੀਂ ਸਕਦੀ। ਇੱਕ ਦੂਜੇ ਦੇ ਪੂਰਕ ਨੇ, ਉਹ ਸਮਾਇਆ ਹੋਇਆ ਸੰਸਾਰ ਵਿੱਚ। ਇਸ ਤਰ੍ਹਾਂ ਸੋਈ ਗੁਪਤ ਸੋਈ ਆਕਾਰ, ਉਹ ਗੁਪਤ ਤੌਰ ਤੇ ਹੀ ਵਰਤ ਰਿਹਾ ਹੈ। ਆਕਾਰ ਵਿੱਚ ਨਿਰਗੁਣ ਤੇ ਸਰਗੁਣ ਦੋਨੋਂ ਰੂਪ ਨੇ, ਉਹਨਾਂ 'ਚ ਸਮਾਇਆ ਹੋਇਆ। ਸਰਗੁਣ ਨਿਰਗੁਣ ਥਾਪੈ ਨਾਉ, ਦੋ ਮਿਲ ਏਕੈ ਕੀਨੋ ਠਾਉ। ਵੇਖਣ ਨੂੰ ਵੱਖਰੇ ਲੱਗਦੇ ਨੇ, ਉਹਦੀ ਜੋਤ ਦੇਹੀ ਵਿੱਚ ਵੀ ਹੈ। ਅਸੀਂ ਦੂਜਿਆਂ ਚੋਂ ਲੱਭਣ ਲੱਗ ਜਾਂਦੇ ਹਾਂ, ਜਦ ਕਿ ਖੋਜਣਾ ਆਪਣੇ ਅੰਦਰ ਸੀ। ਸਭ ਕਿਛ ਘਰ ਮੈਂ ਬਾਹਰ ਕਿਛ ਨਾਹੀ, ਬਾਹਰ ਟੋਲੈ ਸੋ ਭਰਮ ਭੁਲਾਹੇ। ਸਾਨੂੰ ਬਾਣੀ ਇਹ ਦੱਸਦੀ ਹੈ ਕਿ ਆਪਣੇ ਅੰਦਰ ਖੋਜਣਾ ਸੀ, ਆਪਣੇ ਇਸ ਮਨ ਨੂੰ ਖੋਜਣਾ ਸੀ। ਇਸ ਮਨ ਕੋ ਕੋਈ ਖੋਜੋ ਭਾਈ, ਤਨ ਬਿਨਸੈ ਮਨ ਕਹਾਂ ਸਮਾਈ। ਤੇ ਮਹਾਰਾਜ ਦੱਸਦੇ ਨੇ, ਮਨ ਤੂੰ ਜੋਤ ਸਰੂਪ ਹੈ, ਆਪਣਾ ਮੂਲ ਪਛਾਣ। ਮਨ ਹਰ ਜੀ ਤੇਰੇ ਨਾਲ ਹੈ, ਗੁਰਮਤੀ ਰੰਗ ਮਾਣ। ਗੁਰੂ ਦੀ ਮੱਤ ਲੈ ਕੇ ਇਹ ਚੀਜ਼ ਕਰਨੀ ਸੀ, ਤੈਨੂੰ ਸਮਝ ਆ ਜਾਏਗੀ ਨਿਰਗੁਣ ਤੇ ਸਰਗੁਣ ਸਰੂਪ ਕੀ ਹੈ। ਦੋਵਾਂ 'ਚ ਕੋਈ ਫਰਕ ਨਹੀਂ ਹੈ, ਨਾਂ ਵੱਖਰੇ ਵੱਖਰੇ ਨੇ ਪਰ ਥਾਂ ਇੱਕੋ ਹੀ ਹੈ, ਉਹ ਸਮਾਇਆ ਹੋਇਆ। ਕਹੋ ਨਾਨਕ ਗੁਰ ਭਰਮ ਭਉ ਖੋਇਆ, ਅਨੰਦ ਰੂਪ ਸਭ ਨੈਣ ਅਲੋਇਆ। ਗੁਰੂ ਨੇ ਕਿਰਪਾ ਕੀਤੀ, ਬਖਸ਼ਿਸ਼ ਕੀਤੀ। ਇਹ ਸਾਡੇ ਜਿਹੜੇ ਮਨ ਦੇ ਭਰਮ ਭੁਲੇਖੇ ਪਏ ਹੋਏ ਸਨ, ਮਨ ਦਾ ਭਉ ਸੀ, ਮਨ ਦਾ ਡਰ ਸੀ ਜਿਹੜਾ, ਉਹ ਦੂਰ ਹੋਇਆ, ਆਨੰਦ ਰੂਪ ਹੋਇਆ।
ਆਨੰਦ ਰੂਪ ਨਜ਼ਰ ਆਇਆ, ਜਿੱਥੇ ਨਾ ਸੁੱਖ ਹੈ ਨਾ ਦੁੱਖ ਹੈ, ਨਾ ਆਪਣਾ ਹੈ ਨਾ ਬੇਗਾਨਾ ਹੈ। ਜੋ ਨਰ ਦੁੱਖ ਮੈਂ ਦੁੱਖ ਨਹੀਂ ਮਾਨੈ, ਸੁਖ ਸਨੇਹ ਅਰ ਭੈ ਨਹੀਂ ਜਾ ਕੈ, ਕੰਚਨ ਮਾਟੀ ਮਾਨੈ, ਨੈ ਨਿੰਦਿਆ ਨੈ ਉਸਤਤ ਜਾ ਕੈ, ਲੋਭ ਮੋਹ ਅਭਿਮਾਨਾ, ਹਰਖ ਸੋਗ ਤੇ ਰਹੈ ਨਿਆਰੋ, ਨਾਹਿ ਮਾਨ ਅਪਮਾਨਾ। ਨੌਵੇਂ ਪਾਤਸ਼ਾਹ ਉੱਥੇ ਵੀ ਬਖਸ਼ਿਸ਼ਾਂ ਕਰਦੇ ਨੇ। ਗੁਰ ਕਿਰਪਾ ਜੇ ਨਰ ਕੋ ਕੀਨੀ, ਤੇ ਇਹ ਜੁਗਤ ਪਛਾਨੀ। ਨਾਨਕ ਲੀਨ ਭਇਓ ਗੋਬਿੰਦ ਸਿਉ, ਜਿਉ ਪਾਣੀ ਸੰਗ ਪਾਣੀ। ਮਹਾਰਾਜ ਕਹਿੰਦੇ ਤੇਰੇ 'ਚ ਸਮਾਇਆ ਉਹ, ਤੂੰ ਉਹਨੂੰ ਆਪਣੇ ਅੰਦਰੋਂ ਖੋਜ ਤੇ ਸਹੀ, ਤੂੰ ਉਹਦੇ ਵਰਗਾ ਹੀ ਹੋ ਜਾਏਗਾ। ਤੂੰ ਤੂੰ ਕਰਤਾ ਤੂੰ ਹੁਆ, ਤੇਰੇ ਤੇ ਉਹਦੇ ਵਿੱਚ ਭੇਤ ਨਹੀਂ। ਤਾਂ ਹੀ ਰਵਿਦਾਸ ਜੀ ਮਹਾਰਾਜ ਕਹਿੰਦੇ ਤੋਹੀ ਮੋਹੀ ਮੋਹੀ ਤੋਹੀ ਅੰਤਰ ਕੈਸਾ। ਪ੍ਰਣਤ ਨਾਮਾ ਭੈ ਨਿਕਾਮਾ, ਕੋ ਠਾਕੁਰ ਕੋ ਦਾਸੋ ਰੇ। ਇਸ ਅਵਸਥਾ ਨੂੰ ਮਹਾਰਾਜ ਨੇ ਬਿਆਨ ਕੀਤਾ, ਸਾਨੂੰ ਸਮਝਾਇਆ ਕਿ ਉਹ ਦੂਰ ਨਹੀਂ ਤੇਰੇ ਤੋਂ। ਇਹ ਜਿਹੜਾ ਦੂਰ ਦਾ ਵਿਸਥਾਰ ਨਜ਼ਰ ਆਉਂਦਾ, ਉਹਦੇ ਵਿੱਚ ਸਾਰੇ ਵਿੱਚ ਬ੍ਰਹਮੰਡ ਦੇ ਵਿੱਚ ਉਹ ਸਮਾਇਆ ਵੀ ਹੋਇਆ ਹੈ, ਉਹ ਤੇਰੇ ਵਿੱਚ ਵੀ ਸਮਾਇਆ ਹੋਇਆ ਹੈ। ਅਸੀਂ ਇਸ ਬ੍ਰਹਮੰਡ ਦੇ ਵਿੱਚ ਇੱਕ ਕਿਣਕੇ ਦੇ ਬਰਾਬਰ ਵੀ ਨਹੀਂ ਹਾਂ। ਕਿਣਕਾ ਵੀ ਵੱਡਾ ਹੈ, ਰੇਤ ਦਾ ਜਿਹੜਾ ਕਿਣ ਕਣ ਹੁੰਦਾ ਨਾ, ਉਹ ਵੀ ਵੱਡਾ ਸਾਡੇ ਤੋਂ, ਅਸੀਂ ਤੇ ਉਹ ਤੋਂ ਵੀ ਬਰੀਕ ਹਾਂ। ਸੋ ਮਹਾਰਾਜ ਸਮਝਾ ਰਹੇ ਨੇ ਇਸ ਕਰਕੇ ਕਿ ਜਦੋਂ ਮੈਂ ਇਹਨਾਂ ਅੱਖਾਂ ਨਾਲ ਵੇਖਿਆ, ਕਿਹੜੀਆਂ ਅੱਖਾਂ ਨਾਲ ਜੀ? ਸੇ ਅੱਖੜੀਆਂ ਬਿਅੰਨ ਜਿੰਨੀ ਡਿਠਿੰਦੜੋ ਮਾਂ ਪਿਰੀ। ਜਦੋਂ ਗਿਆਨ ਦੀਆਂ ਅੱਖਾਂ ਨਾਲ ਉਸ ਮਾਲਕ ਨੂੰ ਵੇਖਿਆ ਤੇ ਆਨੰਦ ਸਰੂਪ ਨਜ਼ਰ ਆਇਆ। ਆਨੰਦ ਹੀ ਆਨੰਦ ਹੈ, ਜਿਹਨੂੰ ਹਰ ਰੋਜ਼ ਅਸੀਂ ਪੜ੍ਹਦੇ ਹਾਂ, ਆਨੰਦ ਭਇਆ ਮੇਰੀ ਮਾਏ, ਸਤਿਗੁਰੂ ਮੈਂ ਪਾਇਆ, ਸਤਿਗੁਰ ਤਾਂ ਪਾਇਆ ਸਹਿਜ ਸੇਤੀ। ਮਨ ਵੱਜੀਆਂ ਵਧਾਈਆਂ, ਮਨ ਖੁਸ਼ੀ ਵਿੱਚ ਉਛਲ ਉੱਠਿਆ, ਆਨੰਦ ਵਿੱਚ ਆ ਗਿਆ। ਉਸ ਅਵਸਥਾ ਨੂੰ ਮਹਾਰਾਜ ਬਿਆਨ ਕੀਤਾ ਹੈ। ਆਸਾ ਮਹੱਲਾ ਪੰਜਵਾਂ। ਉਕਤ ਸਿਆਣਪ ਕਿਛੂ ਨਾ ਜਾਣਾ, ਦਿਨ ਰੈਣ ਤੇਰਾ ਨਾਮ ਵਖਾਨਾ। ਮੈਂ ਨਿਰਗੁਣ ਗੁਣ ਨਾਹੀ ਕੋਏ, ਕਰਨ ਕਰਾਵਣ ਹਾਰ ਪ੍ਰਭ ਸੋਏ। ਰਹਾਉ। ਕਿਉਂਕਿ ਜਗਿਆਸੂਆਂ ਦੇ ਮਨ ਵਿੱਚ ਇਹ ਵਿਚਾਰ ਉਪਜਦਾ ਹੈ ਕਿ ਫਿਰ ਇਹ ਅਵਸਥਾ ਕਿਵੇਂ ਬਣੇਗੀ, ਸਾਡੇ ਅੰਦਰ ਇਹ ਆਨੰਦ ਕਿਵੇਂ ਪੈਦਾ ਹੋ ਸਕਦਾ ਹੈ। ਮਹਾਰਾਜ ਨੇ ਅਗਲਾ ਸ਼ਬਦ ਨਾਲ ਹੀ ਸਾਡੇ ਜਗਿਆਸੂਆਂ ਦੀ ਜਿਹੜੇ ਮਨ ਨੇ ਉਹਨਾਂ ਦੀ ਅਵਸਥਾ ਨੂੰ ਸਮਝਦਿਆਂ ਹੋਇਆਂ ਮਹਾਰਾਜ ਦੇਖੋ ਨਾਲ ਦੀ ਨਾਲ ਉਚਾਰਨ ਕਰਦੇ ਆ ਰਹੇ ਨੇ। ਉਕਤ ਸਿਆਣਪ ਕਿਛੂ ਨਾ ਜਾਣਾ, ਮੈਂ ਕੋਈ ਦਲੀਲਾਂ ਕੋਈ ਸਿਆਣਪਾ ਨਹੀਂ ਜਾਣਦਾ।
ਕਿਉਂਕਿ ਜਪਜੀ ਸਾਹਿਬ ਵਿੱਚ ਮਹਾਰਾਜ ਨੇ ਆਰੰਭਤਾ ਵਿੱਚ ਹੀ ਗੱਲ ਸਮਝਾ ਦਿੱਤੀ, ਸਹਿ ਸਿਆਣਪਾਂ ਲੱਖ ਹੈ ਤਾਂ ਇੱਕ ਨਾ ਚੱਲੇ ਨਾਲ। ਸਿਆਣਪਾਂ ਚਤੁਰਾਈਆਂ, ਚਤੁਰਾਈ ਨਾ ਚਤੁਰਭੁਜ ਪਾਈਐ, ਚਤੁਰਾਈਆਂ ਨਾਲ ਚਲਾਕੀਆਂ ਨਾਲ ਨਹੀਂ ਮਿਲੇਗਾ। ਮਹਾਰਾਜ ਕਹਿੰਦੇ ਮੈਂ ਕੁਛ ਨਹੀਂ ਜਾਣਦਾ, ਦਿਨ ਰੈਣ ਤੇਰਾ ਨਾਮ ਬਖਾਨਾ, ਮੈਂ ਤੇ ਬਸ ਦਿਨ ਰਾਤ ਤੇਰੇ ਨਾਮ ਨੂੰ ਵਖਿਆਨ ਕਰਦਾ ਹਾਂ, ਬੋਲਦਾ ਹਾਂ, ਸਿਮਰਦਾ ਹਾਂ। ਅੰਮ੍ਰਿਤ ਆਰੰਭਤਾ ਇੱਥੋਂ ਕੀਤੀ ਮਹਾਰਾਜ ਨੇ ਕਿ ਐ ਜੀਵ ਤੂੰ ਸਿਮਰਨਾ ਕਰ, ਆਪਣੀਆਂ ਸਿਆਣਪਾਂ ਆਪਣੀਆਂ ਚਲਾਕੀਆਂ ਛੱਡ ਦੇ, ਤੇਰੀਆਂ ਦਲੀਲਾਂ ਉੱਥੇ ਕੰਮ ਨਹੀਂ ਕਰਨਗੀਆਂ, ਤੂੰ ਉਸ ਮਾਲਕ ਨੂੰ ਸਿਮਰਨਾ ਕਰ, ਧਿਆਉਣਾ ਕਰ, ਯਾਦ ਕਰਨਾ ਕਰ। ਮੈਂ ਨਿਰਗੁਣ ਗੁਣ ਨਾਹੀ ਕੋਏ। ਪ੍ਰਭੂ ਜੀ ਅਸੀਂ ਨਿਰਗੁਣ ਹਾਂ, ਸਾਡੇ 'ਚ ਗੁਣ ਕੋਈ ਨਹੀਂ, ਤੂੰ ਗੁਣੀ ਨਿਧਾਨ ਹੈ। ਮਾਧੋ ਹਮ ਐਸੇ ਤੁਮ ਐਸਾ, ਤੂੰ ਗੁਣੀ ਨਿਧਾਨ ਹੈ, ਤੂੰ ਗੁਣਾਂ ਦਾ ਖਜ਼ਾਨਾ ਹੈ, ਸਾਡੇ ਵਿੱਚ ਗੁਣ ਕੋਈ ਨਹੀਂ ਹੈ। ਕਿਰਪਾ ਕਰ, ਕਿਉਂਕਿ ਤੂੰ ਗੁਣਵੰਤਿਆਂ ਗੁਣ ਦੇ। ਤੂੰ ਖਲ ਮੂਰਖ ਤੇ ਪੰਡਤ ਕਰਬੋ, ਨੀਚੈ ਊਚ ਕਰੇ ਮੇਰਾ ਗੋਬਿੰਦ। ਤੂੰ ਕਰ ਸਕਦਾ, ਤੂੰ ਸਮਰੱਥ ਹੈ। ਖਾਲੀ ਝੋਲੀ ਲੈ ਕੇ ਆਈ, ਆਪਣਾ ਹੰਕਾਰ, ਆਪਣੀ ਵਿੱਦਿਆ, ਆਪਣੀਆਂ ਚਲਾਕੀਆਂ, ਆਪਣੀਆਂ ਚੁਸਤੀਆਂ ਬਾਹਰ ਹੀ ਲੈ ਆਈ ਜਰਾਬਾਂ ਦੇ ਨਾਲ ਹੀ। ਜੇ ਕੁਛ ਪੱਲੇ 'ਚ ਪਾਉਣਾ, ਪੱਲਾ ਅੱਡ ਕੇ ਇਹ ਬੇਨਤੀ ਕਰਨਾ ਕਰ, ਸੱਚੇ ਪਾਤਸ਼ਾਹ ਜੀ ਅਸੀਂ ਨਿਰਗੁਣ ਹਾਂ, ਸਾਡੇ ਕੋਈ ਗੁਣ ਨਹੀਂ ਹੈ। ਕਰਨ ਕਰਾਵਣ ਹਾਰ ਪ੍ਰਭ ਸੋਏ। ਪ੍ਰਭੂ ਤੁਸੀਂ ਆਪ ਕਰਨ ਕਾਰਨ ਸਮਰੱਥ ਹੋ। ਹੇ ਪ੍ਰਭੂ ਜੀ ਤੁਹਾਡੀ ਇਹ ਸੋਭਾ ਸੁਣ ਕੇ ਆਏ ਅਸੀਂ। ਜੋ ਸ਼ਰਨ ਆਵੈ ਤਿਸ ਕੰਠ ਲਾਵੈ, ਤੁਸੀਂ ਪਤਿਤ ਪਾਵਨ ਹੋ। ਇਹ ਸੋਭਾ ਸੁਣ ਕੇ ਤੁਹਾਡੀ ਦਰ ਤੇ ਅਸੀਂ ਆਏ ਹਾਂ। ਰਹਾਉ ਮੂਰਖ ਮੁਗਧ ਅਗਿਆਨ ਵਿਚਾਰੀ, ਨਾਮ ਤੇਰੇ ਕੀ ਆਸ ਮਨ ਧਾਰੀ। ਪ੍ਰਭੂ ਅਸੀਂ ਸਿਆਣੇ ਨਹੀਂ ਹਾਂ, ਅਸੀਂ ਤੇ ਮੂਰਖ ਹਾਂ, ਮੁਗਧ ਹਾਂ, ਬੇਵਕੂਫ ਲੋਕ ਹਾਂ, ਅਗਿਆਨੀ ਹਾਂ, ਗਿਆਨ ਨਹੀਂ ਹੈ, ਅਵਿਚਾਰੀ ਹਾਂ, ਅਸੀਂ ਵਿਚਾਰਵਾਨ ਵੀ ਨਹੀਂ ਹਾਂ। ਅਸੀਂ ਤੇ ਦੇਖਾ ਦੇਖੀ ਵਾਲੇ ਹਾਂ, ਦੇਖਾ ਦੇਖੀ ਸਭ ਕਰੈ, ਮਨਮੁਖ ਬੂਝ ਨਾ ਪਾਏ। ਅਸੀਂ ਵੇਖਦੇ ਨਹੀਂ, ਅਸੀਂ ਵਿਚਾਰਦੇ ਨਹੀਂ। ਤੇ ਸੱਚੇ ਪਾਤਸ਼ਾਹ ਇਹ ਗੱਲ ਕਹਿ ਰਹੇ ਨੇ ਕਿ ਡਿੱਠੈ ਮੁਕਤ ਨਾ ਹੋਵਈ, ਜਿਚਰ ਸ਼ਬਦ ਨਾ ਕਰੇ ਵਿਚਾਰ। ਅਸੀਂ ਤੇ ਅਵਿਚਾਰੀ ਹਾਂ, ਅਸੀਂ ਵਿਚਾਰਦੇ ਨਹੀਂ, ਅਸੀਂ ਤੇ ਜਿੱਧਰ ਨੂੰ ਕੋਈ ਤੁਰ ਪਿਆ ਨਾਲ ਹੀ ਤੁਰ ਪੈਂਦੇ। ਸਾਡੀ ਮੱਤ ਤੇ ਇਹ ਹੈ, ਨਾਮ ਤੇਰੇ ਕੀ ਆਸ ਮਨ ਧਾਰੀ, ਬਸ ਤੇਰਾ ਨਾਮ ਸੁਣਿਆ ਸੀ ਕਿ ਤੂੰ ਇਹੋ ਜਿਹਾ ਹੈ, ਤੂੰ ਪਾਪੀਆਂ ਨੂੰ ਤਾਰਨ ਵਾਲਾ ਹੈ, ਤੂੰ ਭਗਤ ਵੱਛਲ ਹੈ, ਤੂੰ ਦੀਨਾ ਬੰਧੂ ਹੈ, ਤੂੰ ਦਇਆਲ ਹੈ।
ਤੂੰ ਡਿੱਗਿਆਂ ਨੂੰ ਗਲ ਲਾਉਣ ਵਾਲਾ ਹੈ। ਇਸ ਕਰਕੇ ਤੇਰਾ ਨਾਮ ਲੈ ਕੇ, ਤੇਰੇ ਨਾਮ ਦੀ ਆਸ ਲੈ ਕੇ, ਮਨ ਵਿੱਚ ਧਾਰਨ ਕਰਕੇ ਅਸੀਂ ਤੇਰੇ ਦਰ ਤੇ ਆਏ ਹਾਂ। ਤੂੰ ਕਿਰਪਾ ਕਰ, ਬਖਸ਼ਿਸ਼ ਕਰ। ਜਪ ਤਪ ਸੰਜਮ ਕਰਮ ਨਾ ਸਾਧਾ, ਨਾ ਪ੍ਰਭੂ ਕਾ ਮਨੈ ਅਰਾਧਾ। ਪ੍ਰਭੂ ਜੀ, ਨਾ ਮੈਂ ਜਪ ਕੀਤਾ ਹੈ, ਨਾ ਤਪ ਕੀਤਾ ਹੈ, ਨਾ ਕੋਈ ਸੰਜਮ ਹੈ, ਨਾ ਕੋਈ ਕਰਮਕਾਂਡ ਕਰਦਾ ਹਾਂ। ਮੈਂ ਕੋਈ ਸਾਧਨਾ ਨਹੀਂ ਕੀਤੀ, ਮੈਂ ਕੋਈ ਭੋਰੇ 'ਚ ਨਹੀਂ ਬੈਠਿਆ, ਮੈਂ ਕੋਈ ਮਾਲਾ ਨਹੀਂ ਫੇਰੀ, ਮੈਂ ਕੋਈ ਘਰ ਬਾਰ ਛੱਡ ਕੇ ਨਹੀਂ ਭੱਜਿਆ। ਬਸ ਪ੍ਰਭੂ ਜੀ, ਨਾਮ ਪ੍ਰਭੂ ਕਾ ਮਨੈ ਅਰਾਧਾ, ਮਨ ਕਰਕੇ ਤੇਰੇ ਨਾਮ ਦੀ ਆਰਾਧਨਾ ਕੀਤੀ ਹੈ, ਤੇਰੇ ਨਾਮ ਨੂੰ ਧਿਆਇਆ ਹੈ, ਤੇਰੇ ਨਾਲ ਗੁਣਾਂ ਦੀ ਸਾਂਝ ਪਾਉਣ ਦੀ ਕੋਸ਼ਿਸ਼ ਕੀਤੀ ਹੈ ਕਿ ਜਿਹੋ ਜਿਹਾ ਤੂੰ ਹੈ ਨਾ, ਅਸੀਂ ਉਹੋ ਜਿਹੇ ਹੋ ਜਾਈਏ। ਇਸ ਪਰਿਵਾਰ ਵਿੱਚ ਰਹਿੰਦੇ ਹੋਏ, ਸੰਸਾਰ ਵਿੱਚ ਰਹਿੰਦੇ ਹੋਏ ਅਸੀਂ ਮਿੱਠ ਬੋਲੜੇ ਹੋ ਜਾਈਏ, ਅਸੀਂ ਨਿਰਭਉ ਹੋ ਜਾਈਏ, ਅਸੀਂ ਨਿਰਵੈਰ ਹੋ ਜਾਈਏ। ਤੇਰਾ ਨਾਮ ਬਸ ਮਨ 'ਚ ਅਰਾਧਿਆ ਹੈ, ਆਰਾਧਨਾ ਕੀਤੀ ਹੈ। ਕਿਛੂ ਨਾ ਜਾਣਾ ਮਤ ਮੇਰੀ ਥੋਰੀ, ਬਿਨਵੰਤ ਨਾਨਕ ਓਟ ਪ੍ਰਭ ਤੋਰੀ। ਬਸ ਪ੍ਰਭੂ ਜੀ, ਅਸੀਂ ਕੁਝ ਵੀ ਨਹੀਂ ਜਾਣਦੇ, ਅਸੀਂ ਤੇ ਖਾਲੀ ਹੋ ਕੇ ਤੇਰੇ ਦਰ ਤੇ ਆਏ ਹਾਂ। ਤੂੰ ਸਮਰੱਥ ਵੱਡਾ, ਮੇਰੀ ਮੱਤ ਥੋੜੀ ਰਾਮ। ਅਸੀਂ ਥੋੜੀ ਮੱਤ ਦੇ ਹਾਂ, ਤੁਸੀਂ ਕਿਰਪਾ ਕਰਦੇ ਹੋ। ਬੇਨਤੀ ਕਰਦੇ ਨੇ ਸੱਚੇ ਪਾਤਸ਼ਾਹ, ਸਾਨੂੰ ਸਿਖਾਉਂਦੇ ਨੇ ਕਿ ਪ੍ਰਭੂ ਦੇ ਅੱਗੇ ਇਸ ਤਰ੍ਹਾਂ ਬੇਨਤੀ ਕਰਨਾ ਕਰ, ਹੇ ਪ੍ਰਭੂ ਜੀ, ਨਾਨਕ ਓਟ ਲਈ ਪ੍ਰਭ ਤੋਰੀ। ਹੇ ਪ੍ਰਭੂ ਜੀ, ਅਸੀਂ ਤੇ ਤੁਹਾਡੀ ਓਟ ਲਈ ਹੈ, ਤੁਹਾਡਾ ਆਸਰਾ ਲਿਆ ਹੈ, ਤੁਹਾਡੇ ਆਸਰੇ ਤੇ ਅਸੀਂ ਇਹ ਸੰਸਾਰ ਸਾਗਰ ਨੂੰ ਪਾਰ ਕਰ ਲਵਾਂਗੇ। ਤੇਰੇ ਗੁਣਾਂ ਦੇ ਆਸਰੇ ਤੇ ਤੇਰੇ ਗੁਣਾਂ ਨਾਲ ਸਾਂਝ ਪਾ ਕੇ ਅਸੀਂ ਵੀ ਤੇਰੇ ਵਰਗੇ ਹੋ ਜਾਈਏ, ਸਾਨੂੰ ਵੀ ਤੇਰੇ ਦਰਸ਼ਨ ਹੋ ਜਾਣ। ਅਸੀਂ ਵੀ ਇਸ ਸੰਸਾਰ ਤੋਂ ਜਦੋਂ ਜਾਈਏ, ਲੋਕ ਸੁਖੀਏ ਪਰਲੋਕ ਸੁਹੇਲੇ ਹੋ ਕੇ ਜਾਈਏ, ਅਸੀਂ ਸ਼ੁਕਰਾਨੇ ਨਾਲ ਜਾਈਏ। ਆਸਾ ਮਹੱਲਾ ਪੰਜਵਾਂ। ਹਰ ਹਰ ਅੱਖਰ ਦੋਏ ਮਾਲਾ, ਜਪਤ ਜਪਤ ਭਏ ਦੀਨ ਦਿਆਲਾ। ਕਰੋ ਬੇਨਤੀ ਸਤਿਗੁਰ ਆਪਣੀ, ਕਰ ਕਿਰਪਾ ਰਾਖੋ ਸ਼ਰਣਾਈ। ਮੋਕੋ ਦੇਹੋ ਹਰੇ ਹਰ ਜਪਣੀ। ਤੇ ਫਿਰ ਨਾਲ ਹੀ ਪਾਤਸ਼ਾਹ ਸਾਨੂੰ ਤਰੀਕਾ ਦੱਸਦੇ ਆ ਰਹੇ ਨੇ ਕਿ ਫਿਰ ਕੀ ਕਰਨਾ ਕਰ, ਆ ਜਿਹੜੀ ਤੂੰ ਮਾਲਾ ਲਈ ਫਿਰਦਾ ਨਾ, ਇਹ ਮਾਲਾ ਨਾ ਲੈ। ਕਬੀਰ ਸਾਹਿਬ ਨੂੰ ਪੁੱਛਿਆ ਕਿ ਤੁਹਾਨੂੰ ਲੋਕ ਭਗਤ ਕਹਿੰਦੇ ਨੇ, ਤੁਹਾਡੀ ਮਾਲਾ ਕਿੱਥੇ ਹੈ? ਕਬੀਰ ਸਾਹਿਬ ਨੇ ਦੇਖੋ ਉੱਤਰ ਦਿੱਤਾ ਕਿ ਮੇਰਾ ਰਸਨਾ ਉੱਤੇ ਨਾਮ ਹੈ। ਕਬੀਰ ਮੇਰੀ ਸਿਮਰਨੀ ਰਸਨਾ ਉੱਪਰ ਨਾ ਰਾਮ, ਮੇਰੀ ਸਿਮਰਨੀ ਰਸਨਾ ਉੱਤੇ ਹੀ ਹੈ। ਮੈਂ ਇਸ ਜ਼ੁਬਾਨ ਨਾਲ ਹਰ ਵੇਲੇ ਉਹਨੂੰ ਸਿਮਰਦਾ ਰਹਿੰਦਾ ਹਾਂ। ਹਰ ਹਰ ਅੱਖਰ ਦੋਏ ਮਾਲਾ, ਹਰੀ ਦਾ ਨਾਮ ਹਰੀ ਹਰੀ ਕਹਿਣਾ ਹੀ, ਇਹ ਦੋ ਅੱਖਰ, ਅੱਲਾ ਕਹਿ, ਰਾਮ ਕਹਿ, ਹਰੀ ਕਹਿ, ਇਹ ਹੀ ਮੇਰੀ ਮਾਲਾ ਹੈ। ਇਹਨੂੰ ਜਪਣਾ ਕਰ ਇਸ ਜ਼ਬਾਨ ਨਾਲ। ਜਪਤ ਜਪਤ ਭਏ ਦੀਨ ਦਿਆਲਾ, ਜਪਦਿਆਂ ਜਪਦਿਆਂ ਸਾਡੇ ਦੀਨਾਂ ਉੱਤੇ ਉਸ ਦਇਆ ਦੇ ਘਰ ਉਸ ਮਾਲਕ ਨੇ ਕਿਰਪਾ ਕੀਤੀ, ਬੜੀ ਬਖਸ਼ਿਸ਼ ਕੀਤੀ। ਕਰੋ ਬੇਨਤੀ ਸਤਿਗੁਰ ਆਪਣੀ, ਮੈਂ ਆਪਣੇ ਸਤਿਗੁਰੂ ਅੱਗੇ ਬੇਨਤੀ ਕੀਤੀ, ਕਰ ਕਿਰਪਾ ਰਾਖੋ ਸ਼ਰਨਾਈ, ਪ੍ਰਭੂ ਸਾਡੇ ਤੇ ਕਿਰਪਾ ਕਰੋ, ਸਾਨੂੰ ਆਇਆਂ ਨੂੰ ਸ਼ਰਨ ਵਿੱਚ ਰੱਖ ਲਓ। ਮੋਕੋ ਦੇਹੋ ਹਰੇ ਹਰ ਜਪਨੀ, ਪ੍ਰਭੂ ਜੀ ਸਾਡੇ ਤੇ ਕਿਰਪਾ ਕਰੋ, ਸਾਨੂੰ ਨਾਮ ਦੀ ਦਾਤ ਬਖਸ਼ਿਸ਼ ਕਰ ਦਿਓ। ਬਿਨ ਤੁਧ ਹੋਰ ਜੇ ਮੰਗਣਾ ਸਿਰ ਦੁੱਖਾਂ ਕੈ ਦੁੱਖ, ਦੇਹੋ ਨਾਮ ਸੰਤੋਖੀਆ ਉਤਰੈ ਮਨ ਕੀ ਭੁੱਖ। ਜਦੋਂ ਗੁਰੂ ਕੋਲੇ ਆਈਏ ਨਾ, ਇਹ ਜ਼ਰੂਰ ਮੰਗ ਲਿਆ ਕਰੋ, ਕਿਉਂਕਿ ਇਹਦੇ ਵਿੱਚ ਹੀ ਸਾਰਾ ਕੁਝ ਆ ਜਾਂਦਾ ਹੈ। ਬਹੁਤੀਆਂ ਚੀਜ਼ਾਂ ਮੰਗਣ ਦੀ ਜ਼ਰੂਰਤ ਨਹੀਂ, ਸਿਰਫ ਸਾਨੂੰ ਤੂੰ ਹੀ ਚਾਹੀਦਾ। ਜਦੋਂ ਦਾਤਾਂ ਦੇਣ ਵਾਲਾ ਹੀ ਆ ਗਿਆ, ਦਾਤਾਂ ਕੀ ਕਰਨੀਆਂ, ਦਾਤਾਂ ਤੇ ਆਪਣੇ ਆਪ ਆਉਣਗੀਆਂ। ਜਦੋਂ ਸੂਰਜ ਹੀ ਚੜ੍ਹ ਗਿਆ, ਫਿਰ ਦੀਵੇ ਕਾਹਦੇ ਬਾਲਣੇ ਨੇ? ਇਸ ਕਰਕੇ ਸਾਨੂੰ ਤਰੀਕਾ ਦੱਸਦੇ ਪਏ ਨੇ ਮਹਾਰਾਜ। ਰਹਾਉ ਹਰ ਮਾਲਾ ਉਰ ਅੰਤਰ ਧਾਰੈ, ਜਨਮ ਮਰਨ ਕਾ ਦੂਖ ਨਿਵਾਰੈ। ਜਿਨ੍ਹਾਂ ਨੇ ਇਸ ਹਰੀ ਦੇ ਨਾਮ ਦੀ ਮਾਲਾ, ਭਾਵ ਸਵਾਸ ਸਵਾਸ ਜਿਹੜੇ ਸਿਮਰਦੇ ਨੇ, ਆਪਣੇ ਹਿਰਦੇ ਵਿੱਚ ਜਿਹਨੂੰ ਧਾਰਨ ਕਰ ਲਿਆ ਉਸ ਨਾਮ ਨੂੰ, ਜੰਮਣ ਤੇ ਮਰਨ ਦੇ ਦੁੱਖ ਦੂਰ ਹੋ ਗਏ, ਜੰਮਣ ਮਰਨ ਦਾ ਗੇੜ ਖਤਮ ਹੋ ਗਿਆ। ਹਿਰਦੈ ਸੰਭਾਲੇ ਮੁਖ ਹਰ ਹਰ ਬੋਲੇ, ਹਿਰਦੇ ਤੋਂ ਸੰਭਾਲਿਆ ਹੋਇਆ, ਭਾਵ ਹਿਰਦੇ ਤੋਂ ਉਸ ਪ੍ਰਮਾਤਮਾ ਦੇ ਗੁਣਾਂ ਨੂੰ ਸੰਭਾਲਿਆ, ਜੋ ਸਾਡੇ ਹਿਰਦੇ 'ਚ ਹੈ, ਜ਼ਬਾਨ ਤੋਂ ਫਿਰ ਉਹੀ ਬੋਲਦੇ ਹਾਂ ਅਸੀਂ। ਉਹਨਾਂ ਦਾ ਜ਼ਬਾਨ ਉੱਤੇ ਕੰਟਰੋਲ ਹੁੰਦਾ ਜੀ, ਕਿਉਂਕਿ ਜ਼ਬਾਨ ਚੋਂ ਨਿਕਲਿਆ ਹੋਇਆ ਬੋਲ ਤੇ ਕਮਾਨ ਚੋਂ ਨਿਕਲਿਆ ਹੋਇਆ ਤੀਰ ਮੁੜ ਕੇ ਵਾਪਸ ਨਹੀਂ ਆਉਂਦੇ। ਇਸ ਕਰਕੇ ਉਹਨਾਂ ਨੇ ਜ਼ਬਾਨ ਨੂੰ ਵੀ ਸੰਭਾਲਿਆ, ਉਸ ਜ਼ਬਾਨ ਨਾਲ ਵੀ ਉਸ ਮਾਲਕ ਦੇ ਨਾਮ ਨੂੰ ਸਿਮਰਦੇ ਨੇ। ਜੋ ਜ਼ਬਾਨ ਤੇ ਆ ਉਹ ਹਿਰਦੇ ਵਿੱਚ ਵੀ ਹੈ। ਇਹ ਗੁਰਮੁਖਾਂ ਦੀ ਨਿਸ਼ਾਨੀ ਹੈ ਜੀ। ਤੇ ਨਹੀਂ ਤੇ ਮਾਲਕ ਨੇ ਜਿਨ ਮਨ ਹੋਰ ਮੁਖ ਹੋਰ ਸੇ ਕਾਢੇ ਕੱਚਿਆਂ। ਮਨ ਵਿੱਚ ਕੁਝ ਹੋਰ ਹੈ, ਮੁਖ ਕੁਝ ਹੋਰ ਹੈ, ਉਹ ਫਿਰ ਕੱਚਿਆਂ 'ਚ ਆ ਜਾਂਦੇ ਨੇ। ਸੋ ਜਨ ਇਤ ਉਤ ਕਤੇ ਨਾ ਡੋਲੈ। ਤੇ ਜਿਹੜੇ ਇਸ ਤਰ੍ਹਾਂ ਦੇ ਗੁਰਮੁਖ ਨੇ, ਜਿਹੜੇ ਹਿਰਦੇ ਤੇ ਜ਼ਬਾਨ ਤੋਂ ਇੱਕ ਨੇ, ਉਹ ਗੁਰਮੁਖ ਲੋਕ ਤੇ ਪਰਲੋਕ ਵਿੱਚ ਮਹਾਰਾਜ ਕਹਿੰਦੇ ਫਿਰ ਡੋਲਦੇ ਨਹੀਂ, ਇਹ ਮਾਇਆ ਉਹਨਾਂ ਨੂੰ ਡੁਲਾ ਨਹੀਂ ਸਕਦੀ, ਉਹ ਧੋਖਾ ਨਹੀਂ ਖਾਂਦੇ ਫਿਰ। ਕਹੋ ਨਾਨਕ ਜੋ ਰਾਚੈ ਨਾਏ। ਤੇ ਪਾਤਸ਼ਾਹ ਮਹਾਰਾਜ ਨੇ ਜਿਹੜੇ ਇਸ ਤਰ੍ਹਾਂ ਉਸ ਨਾਮ ਵਿੱਚ ਰਚ ਮਿਚ ਗਏ, ਉਸ ਮਾਲਕ ਦੇ ਗੁਣਾਂ ਨਾਲ ਇੱਕਮਿਕ ਹੋ ਗਏ, ਦਿਆਲੂ ਹੋ ਗਏ, ਕਿਰਪਾਲੂ ਹੋ ਗਏ, ਮਿੱਠ ਬੋਲੜੇ ਹੋ ਗਏ, ਦੂਜਿਆਂ ਦੇ ਔਗਣ ਬਖਸ਼ਣ ਵਾਲੇ ਹੋ ਗਏ। ਹਰ ਮਾਲਾ ਤਾਂ ਕੈ ਸੰਗ ਜਾਏ। ਫਿਰ ਇਹ ਹਰੀ ਦੀ ਮਾਲਾ, ਹਰੀ ਦਾ ਨਾਮ, ਹਰੀ ਦੇ ਗੁਣ ਜਦੋਂ ਇਸ ਸੰਸਾਰ ਤੋਂ ਜਾਏਗਾ ਫਿਰ ਇਹ ਨਾਲ ਜਾਣਗੇ ਜੀ ਸਾਰੇ। ਇਹ ਹੀ ਉਹਦਾ ਬਚਾਅ ਕਰਨਗੇ। ਉਸ ਮਾਲਕ ਦੇ ਦਰ ਦੇ ਉੱਤੇ ਜਾ ਕੇ ਉਹਦਾ ਸੀਸ ਝੁਕਣ ਨਹੀਂ ਦੇਣਗੇ, ਅੱਖ ਨੀਵੀਂ ਨਹੀਂ ਹੋਣ ਦੇਣਗੇ। ਉੱਥੇ ਮਾਲਕ ਦੇ ਦਰ ਦੇ ਉੱਤੇ ਉਹ ਸਿਰੋਂ ਪਾਏ ਪਾਏਗਾ, ਉਸ ਮਾਲਕ ਦੇ ਦਰ ਦੇ ਉੱਤੇ ਉਹ ਬਖਸ਼ਿਸ਼ਾਂ ਪ੍ਰਾਪਤ ਕਰ ਲਏਗਾ। ਇਹ ਤਰੀਕਾ ਦੱਸਿਆ ਮਹਾਰਾਜ ਨੇ, ਭਾਈ ਪਹਿਲਾਂ ਜ਼ੁਬਾਨ ਨਾਲ ਸਿਮਰਨਾ ਕਰ, ਫਿਰ ਉਸ ਗੁਣਾਂ ਨੂੰ ਆਪਣੇ ਹਿਰਦੇ ਵਿੱਚ ਧਾਰਨ ਕਰ, ਤੇ ਹਿਰਦੇ ਵਿੱਚ ਧਾਰਨ ਕਰਦਾ ਹੋਇਆ ਤੇਰੀ ਜ਼ੁਬਾਨ ਜਿਹੜੀ ਹੈ ਉਹ ਇੰਨੀ ਸਾਫ਼ ਸੁਥਰੀ ਹੋ ਜਾਏ ਕਿ ਤੇਰੀ ਜ਼ੁਬਾਨ ਤੋਂ ਨਿਕਲਿਆ ਹੋਇਆ ਬੋਲ ਕਿਸੇ ਦੇ ਹਿਰਦੇ ਨੂੰ ਵਿੰਨ੍ਹ ਜਾਏ, ਉਹ ਵੀ ਪਰਮਾਤਮਾ ਨਾਲ ਜੁੜ ਜਾਏ, ਉਹ ਵੀ ਵਾਹਿਗੁਰੂ ਅਕਾਲ ਪੁਰਖ ਨਾਲ ਜੁੜ ਜਾਏ। ਤੇਰੇ ਨਾਮ ਦੀ ਬਰਕਤ ਨਾਲ, ਤੇਰੇ ਬੋਲਾਂ ਦੀ ਬਰਕਤ ਨਾਲ ਕਿਸੇ ਦਾ ਭਲਾ ਹੋ ਜਾਏ। ਇਸ ਤਰ੍ਹਾਂ ਦਾ ਸਿਮਰਨ ਕਰਨਾ ਕਰ, ਹਿਰਦੇ ਤੋਂ ਉਚਾਰਨ ਕਰਨਾ ਕਰ, ਉਸ ਮਾਲਕ ਨਾਲ ਜੁੜਨਾ ਕਰ। ਪਰ ਉਹ ਕਿਰਪਾ ਕਰਦਾ, ਉਹ ਬਖਸ਼ਿਸ਼ ਕਰਦਾ। ਤੂੰ ਗੁਰੂ ਕੋਲੇ ਆ ਕੇ ਇਹ ਝੋਲੀ ਅੱਡ ਕੇ ਨਾਮ ਦੀ ਦਾਤ ਮੰਗ ਕੇ ਤਾਂ ਵੇਖ, ਉਹ ਤੈਨੂੰ ਭਰ ਦੇਗਾ। ਤੇ ਜਦੋਂ ਤੂੰ ਇਸ ਸੰਸਾਰ ਤੋਂ ਜਾਏਗਾ, ਲੋਕ ਸੁਖੀਏ ਪਰਲੋਕ ਸੁਹੇਲੇ ਹੋ ਕੇ ਜਾਈਏ ਜੀ। ਸਮਾਂ ਜਿਹੜਾ ਹੈ ਉਹ ਸੰਪੂਰਨ ਹੁੰਦਾ ਹੈ। ਹੋਈਆਂ ਭੁੱਲਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।